ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਮੁਲਤਵੀ, ਸੁਪਰੀਮ ਕੋਰਟ ਦਾ ਆਇਆ ਵੱਡਾ ਫੈਸਲਾ। 21 ਦਸੰਬਰ ਨੂੰ ਪੂਰੇ ਪੰਜਾਬ ਦੀਆਂ 43 ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਹਨ, ਪਰ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀਆਂ ਹੋਣ ਵਾਲੀਆਂ ਚੋਣਾਂ ਹੁਣ ਨਹੀਂ ਹੋਣਗੀਆਂ, ਕਿਉਂਕਿ ਡੇਰਾ ਬਾਬਾ ਨਾਨਕ ਰਜੇਸ਼ ਕੁਮਾਰ ਨਾਮਕ ਵਿਅਕਤੀ, ਜੋ ਕਿ BJP ਦਾ ਮੰਡਲ ਪ੍ਰਧਾਨ ਹੈ, ਉਸ ਵੱਲੋਂ ਹਾਈ ਕੋਰਟ ਵਿੱਚ ਗਲਤ ਵੋਟਰ ਲਿਸਟ ਤੇ ਵਾਰਡਬੰਦੀ ਨੂੰ ਲੈ ਕੇ ਪਟੀਸ਼ਨ ਪਾਈ ਸੀ। ਹਾਈ ਕੋਰਟ ਦਾ ਫੈਸਲਾ ਭਾਜਪਾ ਦੇ ਰਜੇਸ਼ ਕੁਮਾਰ ਦੇ ਹੱਕ 'ਚ ਹੋ ਗਿਆ ਤੇ ਲੋਕਲ ਬਾਡੀ ਮਹਿਕਮੇ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ। ਅਪੀਲ ਦਾਇਰ ਕਰ ਦਿੱਤੀ ਗਈ ਕਿ ਸੁਪਰੀਮ ਕੋਰਟ ਨੇ 13 ਮਾਰਚ ਤਰੀਕ ਦਿੱਤੀ ਹੈ ਤੇ ਹੁਣ ਦੇਖਣਾ ਹੋਵੇਗਾ ਕਿ 13 ਮਾਰਚ ਨੂੰ ਸੁਪਰੀਮ ਕੋਰਟ ਦਾ ਕੀ ਫੈਸਲਾ ਆਉਂਦਾ ਹੈ ਜਾਂ ਫਿਰ ਕੋਈ ਨਵੀਂ ਤਰੀਕ ਦਿੱਤੀ ਜਾਂਦੀ ਹੈ। ਹਾਲ ਦੀ ਘੜੀ ਇਲੈਕਸ਼ਨ ਲੜਨ ਵਾਲਿਆਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ ਹੈ ਅਤੇ ਡੇਰਾ ਬਾਬਾ ਨਾਨਕ ਦੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੇ ਨਗਰ ਕੌਂਸਲ ਦੀ ਚੋਣ ਮੁਲਤਵੀ ਕਰ ਦਿੱਤੀ ਗਈ ਹੈ।
ਮੈਂ ਰਜੇਸ਼ ਕੁਮਾਰ ਉਰਫ ਰਾਜੂ ਪੰਡਤ, ਜ਼ਿਲ੍ਹਾ ਮੀਤ ਪ੍ਰਧਾਨ ਭਾਜਪਾ ਗੁਰਦਾਸਪੁਰ। 2020-22 ਦੇ ਵਿੱਚ ਕਾਂਗਰਸ ਸਰਕਾਰ ਦੇ ਸਮੇਂ ਡੀਲਿਮਿਟੇਸ਼ਨ ਹੋਈ ਸੀ ਇਸ ਪੂਰੇ ਨਗਰ ਦੀ ਔਰ ਪੰਜ ਪਿੰਡ ਇਹਦੇ ਚ ਐਡ ਕੀਤੇ ਗਏ ਸੀ। ਉਸ ਵੇਲੇ ਵਾਰਡਬੰਦੀ ਨਵੀਂ ਬਣਾ ਕੇ ਉਸ ਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ ਔਰ ਸਾਰਾ ਕੰਮ ਵਾਰਡਬੰਦੀ ਦਾ ਮੁਕੰਮਲ ਕਰਤਾ ਗਿਆ। ਪਰ 2022 ਦੇ ਵਿੱਚ ਜਦੋਂ ਨਵੀਂ ਸਰਕਾਰ ਬਣੀ ਆ, ਆਮ ਪਾਰਟੀ, ਝਾੜੂ ਪਾਰਟੀ ਦੀ, ਇਹਨਾਂ ਨੇ ਆ ਕੇ ਉਸ ਵਾਰਡਬੰਦੀ ਨੂੰ ਦਰਕਿਨਾਰ ਕਰਦੇ ਹੋਏ ਇੱਕ ਨਵੀਂ ਵਾਰਡਬੰਦੀ ਤਿਆਰ ਕਰਤੀ ਆਪਣੀ ਸਹੂਲਤ ਦੇ ਅਨੁਸਾਰ। ਔਰ ਉਸ ਵਾਰਡਬੰਦੀ ਦੇ ਸੰਬੰਧ 'ਚ ਅਸੀਂ ਮਾਨਯੋਗ ਹਾਈ ਕੋਰਟ ਵਿਖੇ ਰਿਟ ਕੀਤੀ ਔਰ ਉਹ ਰਿਟ ਮਾਨਯੋਗ ਹਾਈ ਕੋਰਟ ਜੀ ਨੇ ਸਾਡੀ ਅਪੀਲ ਸਵੀਕਾਰ ਕਰਕੇ ਸਾਡੇ ਹੱਕ 'ਚ ਕਰਤੀ ਔਰ ਉਹ ਇਹ ਬਣਾਈ ਹੋਈ ਵਾਰਡਬੰਦੀ ਰੱਦ ਕਰਤੀ। ਇਸ ਤੋਂ ਬਾਅਦ ਪੰਜਾਬ ਸਰਕਾਰ ਜਿਹੜੀ ਆ ਉਹ ਚਲੀ ਗਈ ਆ ਸੁਪਰੀਮ ਕੋਰਟ ਦੇ ਵਿੱਚ ਔਰ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਆ ਕੇਸ। ਇਸ ਕਰਕੇ ਇਸ ਨਗਰ ਦੀਆਂ ਇਲੈਕਸ਼ਨਾਂ ਨਹੀਂ ਹੋ ਪਾਈਆਂ। ਔਰ ਮੈਂ ਸਮਝਣਾ ਕਿ ਇਹ ਸਰਕਾਰ ਦੀ ਮਨਸ਼ਾ ਤੇ ਸ਼ੱਕ ਆ। ਜਿਹੜੀ ਲੋਕਲ ਸਰਕਾਰ ਆ, ਜਿਹੜੀ ਮੌਜੂਦਾ ਸਰਕਾਰ ਆ, ਉਹ ਇਹ ਇਲੈਕਸ਼ਨਾਂ ਨਹੀਂ ਕਰਾਉਣਾ ਚਾਹੁੰਦੀ, ਉਹ ਇਲੈਕਸ਼ਨਾਂ ਤੋਂ ਭੱਜਣਾ ਚਾਹੁੰਦੀ ਆ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਗਈ, ਅਸੀਂ ਨਹੀਂ ਗਏ। ਔਰ ਸਰਕਾਰ ਅਗਰ ਉਹ ਸਾਰਾ ਕੰਮ ਕਰਦੀ ਪਈ ਆ, ਵਾਰਡਬੰਦੀ ਮੁਕੰਮਲ ਆ, ਲਿਸਟਾਂ ਬਣ ਚੁੱਕੀਆਂ ਵਾ, ਇਲੈਕਸ਼ਨ ਕਮਿਸ਼ਨ ਨੇ ਸਾਰਾ ਰਿਪੋਰਟ ਲੈ ਲਈ ਆ, ਤੇ ਇਹਨਾਂ ਨੂੰ ਚਾਹੀਦਾ ਸੀ ਕਿ ਉਹ ਰਿਟ ਚੁੱਕ ਲੈਂਦੇ, ਜਿਹੜੀ ਅਪੀਲ ਕੀਤੀ ਆ ਉਹਨੂੰ ਚੁੱਕ ਲੈਂਦੇ ਔਰ ਇਲੈਕਸ਼ਨ ਦਾ ਰਸਤਾ ਸਾਫ਼ ਹੋ ਜਾਣਾ ਸੀ ਔਰ ਡੇਰਾ ਬਾਬਾ ਨਾਨਕ ਦੇ ਨਗਰ ਨੂੰ ਐਮਸੀ ਮਿਲ ਜਾਣਾ ਸੀ, ਕੰਮ ਸੁਚਾਰੂ ਰੂਪ ਚੱਲਣਾ ਸੀ, ਵਿਕਾਸ ਹੋਣਾ ਸੀ। ਸਾਡਾ ਇਤਰਾਜ਼ ਸੀ ਵਾਰਡਬੰਦੀ ਦੇ ਉੱਪਰ ਮੇਨ।
ਵਾਰਡਬੰਦੀ ਜਦੋਂ ਡੀਲਿਮਿਟੇਸ਼ਨ ਹੁੰਦੀ ਆ, ਵਾਰਡਬੰਦੀ ਹੁੰਦੀ ਆ, ਉਹਦੇ ਤੇ ਫਿਰ ਇਲੈਕਸ਼ਨ ਨਹੀਂ ਹੋਇਆ ਹਲੇ ਕੋਈ ਵੀ ਔਰ ਵਾਰਡ ਮੁਕੰਮਲ ਕਰਤੇ ਗਏ। ਉਸ ਵਿੱਚ ਪਾਪੂਲੇਸ਼ਨ ਵਧੀ ਨਹੀਂ, ਕਿਉਂਕਿ ਪਾਪੂਲੇਸ਼ਨ ਜਿਹੜੀ ਪਾਲੀ, ਉਹ ਪਿੰਡ ਪਾਲੇ ਵਿੱਚ ਨਾ ਤੇ ਪਾਪੂਲੇਸ਼ਨ ਵਧੀ, ਨਾ ਕੋਈ ਨਵਾਂ ਪਿੰਡ ਐਡ ਕੀਤਾ ਗਿਆ। ਫਿਰ ਵੀ ਨਵੀਂ ਵਾਰਡਬੰਦੀ ਉਸ ਨੂੰ ਦੱਬ ਕੇ ਹੋਏ ਆਪਣੇ ਸਹੂਲਤ ਦੇ ਅਨੁਸਾਰ ਵਾਰਡਬੰਦੀ ਬਣਾਈ, ਜੋ ਕਿ ਬਿਲਕੁਲ ਸਰਾਸਰ ਗਲਤ ਸੀ। ਅਸੀਂ ਉਹਨੂੰ ਚੈਲੰਜ ਕੀਤਾ ਜੀ। ਆਪਾਂ ਤੇ ਬਿਲਕੁਲ ਅਸੀਂ ਤੇ ਇੱਕ ਨਾਦਰਸ਼ਾਹੀ ਦੇ ਖਿਲਾਫ ਗਏ ਹਾਂ ਜੀ। ਵਾਰਡਬੰਦੀ ਕੋਈ ਵੀ ਹੋਵੇ, ਜਿਹੜੀ ਵਾਰਡਬੰਦੀ ਪਹਿਲਾਂ ਹੋਈ ਆ, ਆਪਾਂ ਉੱਤੇ ਵੀ ਇਲੈਕਸ਼ਨ ਲੜਨ ਨੂੰ ਤਿਆਰ ਹਾਂ। ਜਿਹੜੀ ਵਾਰਡਬੰਦੀ ਇਹਨਾਂ ਕੀਤੀ, ਆਪਾਂ ਉੱਤੇ ਵੀ ਇਲੈਕਸ਼ਨ ਲੜਨ ਨੂੰ ਤਿਆਰ ਹਾਂ, ਕਿਉਂਕਿ ਇਲੈਕਸ਼ਨ ਤੇ ਸ਼ਹਿਰ ਦਾ ਹੋਣਾ, ਸ਼ਹਿਰ ਦੇ ਬਸ਼ਿੰਦਿਆਂ ਦਾ ਹੋਣਾ। ਇਸ ਕਰਕੇ ਸਾਨੂੰ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਜੋ ਫੈਸਲਾ ਕਰੇਗੀ, ਸਾਨੂੰ ਬਿਲਕੁਲ ਇਨ ਬਿਨ ਮਨਜ਼ੂਰ ਹੋਏਗਾ।
ਨਗਰ ਕੌਂਸਲ ਦੇ ਜਿਹੜੇ ਹੈਗੇ ਆ ਰਜੇਸ਼ ਕੁਮਾਰ ਜਿਹੜੇ ਹੈਗੇ ਆ ਡੇਰਾ ਬਾਬਾ ਨਾਨਕ ਦੇ, ਉਹਨਾਂ ਨੇ ਨਾ ਹਾਈ ਕੋਰਟ 'ਚ ਇੱਕ ਪਟੀਸ਼ਨ ਪਾਈ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਨਗਰ ਕੌਂਸਲ ਦੀ 2021 ਦੀ ਵਾਰਡਬੰਦੀ ਆ, ਉਹ ਵੈਲਿਡ ਸਮਝੀ ਜਾਏ। ਸਰਕਾਰ ਨੇ ਉਹਦੇ ਦੌਰਾਨ ਜਿਹੜਾ 2023 ਦਾ ਪ੍ਰੋਸੈਸ ਕੰਪਲੀਟ ਕਰ ਲਿਆ, ਉਹਦੀ ਵੋਟਰ ਲਿਸਟਾਂ ਵੀ ਫਾਈਨਲ ਹੋ ਗਈਆਂ ਸੀ, ਪਰ ਬਾਅਦ ਵਿੱਚ ਆਪਾਂ ਉਹ ਕੇਸ ਜਿਹੜਾ ਸਾਡੇ ਖਿਲਾਫ ਹੋ ਗਿਆ ਸੀ, ਜਿਹਦੇ ਖਿਲਾਫ ਸੈਕਟਰੀ ਲੋਕਲ ਗੌਰਮੈਂਟ ਨੇ ਅਪੀਲ ਜਿਹੜੀ ਹੈ ਸੁਪਰੀਮ ਕੋਰਟ 'ਚ ਪਾਈ ਸੀ। ਸੁਪਰੀਮ ਕੋਰਟ ਦੇ ਅਪੀਲ ਦੇ ਮੁਤਾਬਕ ਜਿਹੜੀ 13 ਮਾਰਚ ਡੇਟ ਪਈ ਹੋਈ ਆ। ਉਸ ਤੋਂ ਬਾਅਦ ਜਿਹੜੀ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਕੀਤਾ ਸੀ, ਉਹਦੇ ਵਿੱਚ ਨਗਰ ਕੌਂਸਲ ਨੂੰ ਨਵਾਂ ਨੋਟੀਫਿਕੇਸ਼ਨ ਆਇਆ ਸੀ, ਓਨਲੀ ਫੋਰ ਸਪੈਸ਼ਲ ਡੇਰਾ ਬਾਬਾ ਨਾਨਕ, ਜਿਹਦੇ ਵਿੱਚ ਲਿਖਿਆ ਸੀ ਕਿ 12 ਤਰੀਕ ਤੱਕ ਵੋਟਰ ਲਿਸਟ ਫਾਈਨਲ ਕਰਕੇ 2021 ਦੇ ਮੁਤਾਬਕ ਇਲੈਕਸ਼ਨ ਕਰਾਇਆ ਜਾਏ। ਪਰ ਹੁਣ ਨਗਰ ਕੌਂਸਲ ਨੂੰ 21 ਦੇ ਮੁਤਾਬਕ ਕਿੱਦਾਂ ਕਰਾਏਗੀ, ਜਦੋਂ ਉਹਨਾਂ ਨੇ 9 ਤੋਂ 12 ਨੋਮੀਨੇਸ਼ਨ ਦੀ ਡੇਟ ਰੱਖੀ ਆ ਤੇ 12 ਨੂੰ ਸਾਡੀ ਲਿਸਟ ਫਾਈਨਲ ਹੋਣੀ ਆ? ਇਸ ਕਰਕੇ ਹੁਣ ਸੁਪਰੀਮ ਕੋਰਟ ਦੇ ਆਰਡਰਾਂ ਦੀ ਹੀ ਉਡੀਕ ਕੀਤੀ ਜਾਏਗੀ, ਉਸ ਤੋਂ ਬਾਅਦ ਹੀ ਡਿਸੀਜਨ ਹੋਏਗਾ, ਉਸ ਤੋਂ ਬਾਅਦ ਹੀ ਪੋਸੀਬਲ ਹੈ ਜੀ। ਪਰ ਜੇ ਉਹ 21 ਦੇ ਵੈਲਿਡ ਮੰਨਦੇ ਆ ਕਿ 12 ਨੂੰ ਫਿਰ ਮਹੀਨੇ ਬਾਅਦ ਕਰਨ, ਫਿਰ ਆਪਾਂ ਕਹਿ ਨਹੀਂ ਸਕਦੇ ਕੁਛ। ਤੇਰਾ ਬਈ ਅਗਲੇ ਨੇ ਐਕਸੈਪਟ ਕਰ ਲਈ ਨਾ 21 ਹਾਈ ਕੋਰਟ ਦੀ ਕੁਐਸ਼, ਜੇ ਹਾਈ ਕੋਰਟ ਦੇ ਮੁਤਾਬਕ 21 ਨੂੰ ਦੁਬਾਰਾ ਕਰਵਾ ਦਿੰਦੇ ਆ ਤੇ ਉਹ ਸੁਪਰੀਮ ਕੋਰਟ 'ਚ ਬਿਆਨ ਦੇ ਦੇਣਗੇ ਕਿ ਆਪਾਂ ਹਾਈ ਕੋਰਟ ਦੇ ਆਰਡਰਾਂ ਦਾ ਹੁਕਮ ਕਰ ਲਿਆ ਤੇ ਕੇਸ ਸਹੀ ਦਾ ਖਤਮ ਹੋ ਜਾਏਗਾ। ਉਹ ਤੇ ਗੌਰਮੈਂਟ ਹੀ ਡਿਸਾਈਡ ਕਰੇਗੀ ਇਲੈਕਸ਼ਨ। ਡੇਰਾ ਬਾਬਾ ਨਾਨਕ ਕੈਂਸਲ ਹੋਈ ਹੈ, ਇੱਕ ਗੋਬਿੰਦਗੜ੍ਹ ਦਾ 26 ਨੰਬਰ ਵਾਰਡ ਕੈਂਸਲ ਹੋਇਆ।
ਦੋ ਆ ਪੂਰੇ ਪੰਜਾਬ 'ਚ?
ਹਾਂਜੀ, ਨਹੀਂ, ਡੇਰਾ ਬਾਬਾ ਨਾਨਕ 13 ਵਾਰਡ ਆ, ਉੱਥੇ ਜਿਮਨੀ ਚੋਣ ਇੱਕੋ ਵਾਰਡ ਦੀ 26 ਦੀ।